ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ ਬਠਿੰਡਾ ਦੇ ਅੰਦਰ ਕਰਵਾਇਆ ਗਿਆ ਇੱਕ ਸਮਾਗਮ ਪਿੰਡਾਂ ਦੇ ਪਹਿਰੇਦਾਰ, ਜਿਸ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਕੀਤੀ ਗਈ ਵਿਸ਼ੇਸ਼ ਤੌਰ ਤੇ ਸ਼ਿਰਕਤ। ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੀ ਆਪਣਾ ਜਵਾਨੀ ਨੂੰ ਬਚਾਉਣ ਦੇ ਲਈ ਇੱਕ ਮੁਹਿੰਮ ਵਿੱਢੀ ਹੈ ਯੁੱਧ ਨਸ਼ਿਆਂ ਵਿਰੁੱਧ ਅਤੇ ਅੱਜ ਇਸ ਨੂੰ ਲੈ ਕੇ ਇੱਕ ਗੋਨਿਆਣਾ ਰੋਡ ਤੇ ਇੱਕ ਨਿੱਜੀ ਪੈਲਸ ਦੇ ਅੰਦਰ ਪਿੰਡਾਂ ਦੇ ਆਪਣਾ ਪਹਿਰੇਦਾਰ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਪੰਚ, ਸਰਪੰਚ ਅਤੇ ਹੋਰ ਮੋਹਤਬਰ ਬੰਦੇ ਇਕੱਠੇ ਹੋਏ ਅਤੇ ਅਸੀਂ ਨੌਜਵਾਨਾਂ ਨੂੰ ਕਿਸ ਤਰ੍ਹਾਂ ਨਸ਼ੇ ਤੋਂ ਦੂਰ ਰੱਖ ਸਕਦੇ ਹਾਂ, ਇਸ ਸੰਬੰਧੀ ਅੱਜ ਮੰਤਰੀਆਂ ਵੱਲੋਂ ਇਹਨਾਂ ਨੂੰ ਸੰਬੋਧਨ ਕੀਤਾ ਗਿਆ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਜਿੱਥੇ ਪੰਚ ਸਰਪੰਚ ਆਏ, ਨੰਬਰਦਾਰ ਆਏ ਆ, ਉੱਥੇ ਪਿੰਡਾਂ ਦੇ ਮੋਹਤਬਰ ਬੰਦੇ ਅਤੇ ਕਮੇਟੀਆਂ ਦੇ ਆਗੂ ਆਏ ਹੋਏ ਹਨ ਅਤੇ ਇਹਨਾਂ ਨੂੰ ਅੱਜ ਵਿਸ਼ੇਸ਼ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਅੱਜ ਵਿਸ਼ੇਸ਼ ਤੌਰ ਤੇ ਇਹਨਾਂ ਨੂੰ ਸੰਬੋਧਨ ਕੀਤਾ ਗਿਆ ਤੇ ਉਹਨਾਂ ਨੇ ਬੋਲਦਿਆਂ ਕਿਹਾ ਕਿ ਅਸੀਂ ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ ਹਰ ਇੱਕ ਵਿਅਕਤੀ ਨੂੰ ਅੱਗੇ ਆਉਣਾ ਚਾਹੀਦਾ ਹੈ। ਇਹ ਸਿਰਫ ਇੱਕ ਵਿਅਕਤੀ ਦਾ ਕੋਈ ਕੰਮ ਨਹੀਂ ਹੈ। ਸਾਰੇ ਵਿਅਕਤੀ ਅਗਰ ਅਸੀਂ ਇਕੱਠੇ ਹੋ ਕੇ ਇਸ ਦੇ ਉੱਤੇ ਪਹਿਰਾ ਦੇਵਾਂਗੇ ਤਾਂ ਅਸੀਂ ਪੰਜਾਬ ਦੀ ਜਵਾਨੀ ਨੂੰ ਜ਼ਰੂਰ ਬਚਾ ਸਕਦੇ ਹਾਂ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ।
ਲੋਕਾਂ ਦਾ ਵਿਸ਼ਵਾਸ ਟੁੱਟ ਚੁੱਕਿਆ ਸੀਗਾ ਕਿ ਸਰਕਾਰਾਂ, ਲੀਡਰ ਨਸ਼ੇ ਖਤਮ ਕਰਨੇ ਚਾਹੁੰਦੇ ਨੇ। ਉਸੇ ਵਿਸ਼ਵਾਸ ਨੂੰ ਦੁਬਾਰਾ ਬਹਾਲ ਕਰਨ ਦੇ ਲਈ ਵੱਡੇ ਪੱਧਰ ਦੇ ਉੱਪਰ ਪੰਜਾਬ ਸਰਕਾਰ ਵੱਲੋਂ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮਾਨ ਸਾਹਿਬ ਵੱਲੋਂ, ਸਾਰੇ ਵੱਲੋਂ ਐਫਰਟ ਕੀਤੇ ਗਏ ਨੇ ਤੇ ਹੁਣ ਇਸ ਲੜਾਈ ਨੂੰ ਅਖੀਰਲੇ ਫੇਜ਼ ਦੇ ਵਿੱਚ ਲੈ ਕੇ ਗਏ। 1 ਮਾਰਚ ਤੋਂ ਲੜਾਈ ਸ਼ੁਰੂ ਕੀਤੀ ਹੈ ਔਰ ਅੱਜ ਜਿੱਥੇ ਅਸੀਂ ਲੋਕ ਸਾਰੇ, ਤੁਸੀਂ ਵੀ ਮੀਡੀਆ ਵਾਲੇ ਸਾਥੀ, ਸਾਰਾ ਐਡਮਿਨਿਸਟ੍ਰੇਸ਼ਨ, ਪੁਲਿਸ, ਸਾਰੇ ਇਸ ਕੰਮ ਦੇ ਵਿੱਚ ਲੱਗੇ ਹੋਏ ਆ। ਇਹ ਨਸ਼ੇ 100% ਉਦੋਂ ਹੀ ਖਤਮ ਹੋ ਸਕਦੇ ਨੇ ਜਦੋਂ ਕੱਲਾ ਕੱਲਾ ਪੰਜਾਬ ਦਾ ਘਰ ਇਸ ਲੜਾਈ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਵਿਲੇਜ ਡਿਫੈਂਸ ਕਮੇਟੀਜ਼, ਵਾਰਡ ਡਿਫੈਂਸ ਕਮੇਟੀਜ਼ ਦੀਆਂ ਮੀਟਿੰਗਾਂ ਨੇ ਜਿਹੜੀਆਂ ਸਾਰੇ ਪੰਜਾਬ ਦੇ ਵਿੱਚ ਅੱਜ ਪੂਰੀਆਂ ਹੋ ਜਾਣੀਆਂ ਨੇ ਤੇ ਹਜ਼ਾਰਾਂ ਲੋਕਾਂ ਨੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਹੈ। ਜਦੋਂ ਪਿੰਡ ਬਚਾਓ ਕਮੇਟੀਆਂ, ਪਿੰਡਾਂ ਦੇ ਪਹਿਰੇਦਾਰ ਇਹ ਡਿਸਾਈਡ ਕਰ ਲੈਣਗੇ ਕਿ ਅਸੀਂ ਨਾ ਆਪਣੇ ਪਿੰਡ ਦੇ ਵਿੱਚ ਕਿਸੇ ਨੂੰ ਬਾਹਰੋਂ ਆਉਣ ਦੇਣਾ ਨਸ਼ਾ ਵੇਚਣ ਦੇ ਲਈ, ਨਾ ਕਿਸੇ ਨੂੰ ਪਿੰਡ ਦੇ ਵਿੱਚ ਵੇਚਣ ਦੇਣਾ ਹੈ ਤੇ ਨਾ ਹੀ ਅਸੀਂ ਪਿੰਡ ਦੇ ਵਿੱਚ ਕਿਸੇ ਨੂੰ ਕਰਨ ਦੇਣਾ ਹੈ। ਜੇ ਕੋਈ ਇਹਦਾ ਮਰੀਜ਼ ਹੈ ਤੇ ਉਹਨੂੰ ਹਸਪਤਾਲ 'ਚ ਲਿਜਾ ਕੇ ਇਲਾਜ ਕਰਾਵਾਂਗੇ ਤੇ ਆਪੇ ਖਤਮ ਹੋ ਜਾਊਗਾ। ਪਹਿਲਾਂ ਵੀ ਸ਼ੁਰੂ ਤਾਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਹੋਇਆ ਸੀਗਾ ਤੇ ਹੁਣ ਜਦੋਂ ਸਰਕਾਰ ਨੇ ਸਟੈਂਡ ਲੈ ਲਿਆ, ਸਪਸ਼ਟ ਕਰਤਾ ਕਿ ਅਸੀਂ ਪੁਸ਼ਤ ਪਨਾਹੀ ਤਾਂ ਦੂਰ ਦੀ ਗੱਲ ਹੈ, ਅਸੀਂ ਨਸ਼ੇ ਨੂੰ ਜੜੋਂ ਖਤਮ ਕਰਨਾ ਹੈ ਤੇ ਖਤਮ ਵੀ ਹੋ ਜਾਊਗਾ। ਇਹ ਤੁਹਾਡੇ ਇੱਥੇ ਹੀ ਹੋਇਆ ਹੈ ਕਿ ਪੁਲਿਸ ਦੇ ਉੱਪਰ ਜਦੋਂ ਇੱਕ ਨਸ਼ਾ ਤਸਕਰ ਦੇ ਘਰ ਢਹਿ ਰਿਹਾ ਸੀਗਾ ਤੇ ਉਹ ਇੱਕ ਮਾਂ ਜਿਹਦਾ ਪੁੱਤ ਨਸ਼ਿਆਂ ਦੀ ਚਪੇਟ ਚ ਆ ਕੇ ਜਾਨ ਗਵਾ ਬੈਠਾ ਸੀ, ਘਰ ਪੱਟਿਆ ਗਿਆ ਸੀਗਾ, ਤੇ ਉਹ ਪੁਲਿਸ ਦੇ ਉੱਪਰ ਫੁੱਲ ਸਿੱਟੇ ਜਾ ਰਹੇ ਨੇ, ਪੁਲਿਸ ਨੂੰ ਲੱਡੂ ਖਵਾਏ ਜਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ, ਕਦੇ ਦੇਖਿਆ ਸੀਗਾ? ਸੋ ਮੈਂ ਸਮਝਦਾ ਕਿ ਜਹਾਂ ਚਾਹ ਵਹਾਂ ਰਾਹ, where there is will there is way। ਜਿੱਥੇ ਇੱਛਾ ਸ਼ਕਤੀ ਹੋਵੇ, ਉੱਥੇ ਸਭ ਕੁਝ ਹੋ ਸਕਦਾ ਹੈ।
ਪਰ ਕਈ ਬੰਦੇ ਅੱਗੇ ਆ ਰਹੇ ਆ, ਸਪੋਰਟ ਵੀ ਕਰ ਰਹੇ ਆ ਪੁਲਿਸ ਦੀ, ਪ੍ਰਸ਼ਾਸਨ ਦੀ, ਪਰ ਉਹਨਾਂ ਦੇ ਉੱਤੇ ਵੀ ਅਟੈਕ ਕਈ ਵਾਰੀ ਹੋਇਆ। ਰਾਮਪੁਰਾ ਫੂਲ ਦੇ ਵਿੱਚ ਵੀ ਹੈ, ਮਹਿਰਾ ਦੇ ਵਿੱਚ ਅਟੈਕ ਹੋਇਆ।
ਮੈਂ ਕਹਿੰਦਾ ਉਹ ਟਾਈਮ ਗਿਆ ਜੀ। ਹੁਣ ਕੋਈ ਵਿਸਲ ਬਲੋਅਰ ਹੈ ਜਿਹੜਾ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਹੈ, ਜਿਹੜਾ ਨਸ਼ਿਆਂ ਨੂੰ ਰੋਕਦਾ ਹੈ ਜਾਂ ਰੋਕਣ ਦੀ ਕੋਸ਼ਿਸ਼ ਕਰਦਾ ਹੈ ਜਾਂ ਕੋਈ ਇਨਫੋਰਮੇਸ਼ਨ ਦਿੰਦਾ ਹੈ, ਅਟੈਕ ਤਾਂ ਦੂਰ ਦੀ ਗੱਲ, ਉਹਦੇ ਕੰਨੀ ਕੋਈ ਅੱਖ ਚੱਕ ਕੇ ਦੇਖ ਲੇ। ਸਖਤ ਹਦਾਇਤਾਂ ਨੇ ਪੁਲਿਸ ਨੂੰ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਨੇ ਜਿਹੜੇ ਲਾਅਲੈਸਨੈਸ ਕ੍ਰੀਏਟ ਕਰਨ ਵਾਲੇ, ਜਿਹੜੇ ਜਮਾਂ ਨਹੀਂ ਲਿਹਾਜ਼ ਕਰਨੀ ਹੈਗੀ। ਤੇ ਜਦੋਂ ਪੁਲਿਸ ਆਪਦੀ ਆਈ ਤੇ ਆਜੂ, ਸਰਕਾਰ ਆਪਦੀ ਆਈ ਤੇ ਆਜੂ, ਇਹੋ ਜਿਹੇ ਜਿਹੜੇ ਨੌਨਸੈਂਸ ਅਨਸਰ ਨੇ ਅਸੀਂ
ਸਰ, ਪਾਣੀਆਂ ਦਾ ਮੁੱਦੇ ਦੇ
ਅਰੋੜਾ ਜੀ, ਕਈ ਲੋਕ ਕਹਿ ਰਹੇ ਹੈਗੇ ਆ ਵੀ ਪੁਲਿਸ ਮੁਲਾਜ਼ਮ ਵੀ ਕਈ ਮਿਲੇ ਹੋਏ ਆ, ਕਿਵੇਂ ਦੇਖਦੇ ਹੋ?
ਜਿਹੜਾ ਮਿਲਿਆ ਹੋਇਆ ਜੀ, ਉਹ ਬਖਸ਼ਿਆ ਨਹੀਂ ਜਾਣਾ। ਜਦੋਂ ਅਸੀਂ ਗੱਲ ਕਲੀਅਰ ਕਰਤੀ, ਪਹਿਲਾਂ ਨੈਕਸਸ ਕੀ ਸੀਗਾ? ਪਹਿਲਾਂ ਨੈਕਸਸ ਸੀ ਲੀਡਰਾਂ ਦਾ, ਕੁਝ ਪੁਲਿਸ ਮੁਲਾਜ਼ਮਾਂ ਦਾ ਔਰ ਨਸ਼ਾ ਤਸਕਰਾਂ ਦਾ। ਜਦੋਂ ਸਰਕਾਰ ਦੀ ਨੀਅਤ ਸਾਫ਼ ਹੈ, ਕਲੀਅਰ ਇਨਸਟਰਕਸ਼ਨਸ ਸਖਤੀ ਦੇ ਨਾਲ ਦੇ ਦਿੱਤੀਆਂ ਕਿ ਕੋਈ ਵੀ ਬਖਸ਼ਿਆ ਨਹੀਂ ਜਾਊਗਾ, ਤੇ ਵੱਡਾ ਹੋਵੇ, ਛੋਟਾ ਹੋਵੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੋਊਗਾ।
ਅਰੋੜਾ ਸਾਹਿਬ, ਵਿਧਾਨ ਸਭਾ ਦਾ ਸੈਸ਼ਨ ਹੈ ਕੱਲ੍ਹ ਨੂੰ, ਕੀ ਮੁੱਖ ਮੁੱਦੇ ਰੱਖੇ ਜਾਣਗੇ?
ਮੁੱਖ ਮੁੱਦਾ ਇੱਕੋ ਹੀ ਹੈ ਜੀ ਕਿ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਪੰਜਾਬ ਤੋਂ ਪੰਜਾਬ ਦਾ ਪਾਣੀ ਖੋਹਣਾ, ਲੁੱਟਣਾ, ਚੋਰੀ ਕਰਨਾ ਚਾਹੁੰਦੀ ਹੈ, ਇਹ ਸਾਨੂੰ ਬਰਦਾਸ਼ਤ ਨਹੀਂ ਹੈ।
ਪਾਣੀਆਂ ਦੇ ਮੁੱਦੇ ਨੂੰ ਲੈ ਕੇ ਖਾਸ
ਦੋ ਟੂਕ ਪਰਸੋਂ ਵੀ ਆਲ ਪਾਰਟੀ ਮੀਟਿੰਗ ਵਿੱਚ ਕਹਿ ਦਿੱਤਾ ਸੀਗਾ ਤੇ ਕੱਲ੍ਹ ਨੂੰ ਵੀ ਕਹਿ ਦਿੱਤਾ ਜਾਊਗਾ, ਇਹ ਗੁਆਂਢੀ ਸਟੇਟਾਂ ਨੂੰ ਵੀ ਤੇ ਕੇਂਦਰ ਨੂੰ ਵੀ, ਕਿ ਇਸ ਤਰੀਕੇ ਦੀ ਧੱਕੇਸ਼ਾਹੀ ਨਾ ਬਰਦਾਸ਼ਤ ਸੀ, ਨਾ ਹੈ, ਨਾ ਹੋਊਗੀ ਤੇ ਨਾ ਹੀ ਕਿਸੇ ਨੂੰ ਤੁਪਕਾ ਫਾਲਤੂ ਪਾਣੀ ਦਾ ਮਿਲੂਗਾ।
ਜਿਸ ਤਰ੍ਹਾਂ ਦਖਲਅੰਦਾਜ਼ੀ ਚੱਲ ਰਹੀ ਹੈ, ਕਿਉਂਕਿ ਸਾਰੇ ਦੇ ਸਾਰੇ ਮੈਂਬਰ ਉਹ ਆਪਣੇ ਬਣਾ ਗਏ ਨੇ ਤੇ ਆਪਣਾ
ਇਹੀ ਤਾਂ ਪੰਜਾਬ ਦੇ ਨਾਲ ਘਾਣ ਹੁੰਦਾ ਰਿਹਾ ਜੀ, ਧੋਖਾ ਹੁੰਦਾ ਰਿਹਾ ਹੈ। ਪੰਜਾਬ ਦਾ 60% ਸ਼ੇਅਰ ਹੈ ਬੀਬੀਐਮਬੀ ਦੇ ਵਿੱਚ ਤੇ 60% ਵਾਲੇ ਦੀ ਵੀ ਵੋਟ ਇੱਕ ਹੈ। ਹਰਿਆਣਾ, ਰਾਜਸਥਾਨ, ਦਿੱਲੀ, ਇਹਨਾਂ ਦੀਆਂ ਵੀ ਵੋਟਾਂ ਇੱਕ ਇੱਕ ਨੇ। ਸੋ ਇਹ ਵੀ ਇੱਕ ਗਲਤ ਧੱਕਾ ਹੈ ਜਿਹੜਾ ਉਹ ਹੋਇਆ ਹੋਇਆ ਪੰਜਾਬ ਦੇ ਨਾਲ। ਆਉਣ ਵਾਲੇ ਟਾਈਮ 'ਚ ਇਹਨੂੰ ਵੀ ਦਰੁਸਤ ਕਰਾਂਗੇ।